ਔੜ ਥਾਣੇ ਅਧੀਨ ਹੋਏ ਝਗੜੇ ਦੀਆਂ ਤਸਵੀਰਾਂ ਆਈਆਂ ਸਾਹਮਣੇ। ਕਿਵੇਂ ਰਹਿੰਦਾ ਹੈ ਸਮੂਹ ਹਥਿਆਰਾਂ ਨਾਲ ਲੈਸ। ਅੱਜ ਅਸੀਂ ਤੁਹਾਡੇ ਸਾਹਮਣੇ ਉਹ ਤਸਵੀਰਾਂ ਦਾ ਸੱਚ ਲਿਆ ਰਹੇ ਹਾਂ, ਜਿਸ ਵਿੱਚ ਬੀਤੇ ਦਿਨੀ ਇੱਕ ਸਮੂਹ ਵੱਲੋਂ ਦੋ ਨੌਜਵਾਨਾਂ ਨੂੰ ਬੇਰਹਿਮੀ ਨਾਲ ਪੁਲਿਸ ਅਤੇ ਮੋਹਤਵਾਰ ਵਿਅਕਤੀਆਂ ਦੀ ਹਾਜ਼ਰੀ 'ਚ ਕੁੱਟਿਆ ਗਿਆ। ਦੇਖ ਰਹੇ ਹੋ ਥਾਣਾ ਔੜ ਅਧੀਨ ਪੈਂਦੇ ਪਿੰਡ ਗੜੁੱਪੜ ਦੀਆਂ ਤਸਵੀਰਾਂ, ਜਿੱਥੇ ਬੇਸ਼ਰਮੀ ਦਾ ਨੰਗਾ ਨਾਚ ਹੋਇਆ ਤੇ ਇੱਕ ਗੱਡੀ ਸਵਾਰ ਦੋ ਨੌਜਵਾਨਾਂ ਨੂੰ ਕਿਵੇਂ ਕੁੱਟਿਆ ਗਿਆ। ਦੇਖੋ ਕਿਵੇਂ ਜਲਾਦ ਬਣ ਕੇ ਸਮੂਹ ਵੱਲੋਂ ਨੌਜਵਾਨ ਕੁੱਟੇ ਜਾ ਰਹੇ ਹਨ। ਤੁਸੀਂ News Reader Punjab ਤੇ ਇਹ ਤਸਵੀਰਾਂ ਦੇਖ ਰਹੇ ਹੋ, ਕਿਵੇਂ ਬੇਰਹਿਮੀ ਨਾਲ ਨੌਜਵਾਨ ਕੁੱਟੇ ਜਾ ਰਹੇ ਹਨ। ਵੱਡੀ ਗੱਲ ਇਹ ਹੈ ਕਿ ਉੱਥੇ ਪੁਲਿਸ ਤੇ ਪਿੰਡ ਦੇ ਮੋਤਵਾਰਾਂ ਦੀ ਵੀ ਹਾਜ਼ਰੀ ਸੀ, ਜੋ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ। ਦੇਖੋ ਸਮੂਹ ਕਿਵੇਂ ਡਾਂਗਾ ਦੇ ਨਾਲ ਨੌਜਵਾਨਾਂ ਨੂੰ ਕੁੱਟ ਰਿਹਾ ਹੈ, ਜਿਵੇਂ ਉਹਨਾਂ ਦੇ ਮਨ ਵਿੱਚ ਪੁਲਿਸ ਦਾ ਡਰ ਹੀ ਨਾ ਹੋਵੇ। ਇਸ ਤਸਵੀਰ 'ਚ ਤੁਸੀਂ ਦੇਖੋ ਕਿ ਸਮੂਹ ਕਿਵੇਂ ਨੌਜਵਾਨਾਂ ਨੂੰ ਆਪਣੇ ਘਰ ਲਿਜਾ ਕੇ ਉਹਨਾਂ ਨੂੰ ਬੜੀ ਬੇਰਹਿਮੀ ਨਾਲ ਕੁੱਟ ਰਹੇ ਹਨ ਤੇ ਨੌਜਵਾਨ ਵੀ ਲਹੂ ਲਹਾਨ ਨਜ਼ਰ ਆ ਰਿਹਾ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸਮੂਹ ਕਿਵੇਂ ਦੋ ਵਿਅਕਤੀਆਂ ਨੂੰ ਉਹਨਾਂ ਦੀ ਗੱਡੀ ਚੋਂ ਬਾਹਰ ਕੱਢ ਕੇ ਆਪਣੇ ਘਰਾਂ ਅੰਦਰ ਲੈ ਜਾ ਰਹੇ ਹਨ। ਇੱਥੇ ਘਰ ਦੇ ਬਾਹਰ ਹੀ ਨੌਜਵਾਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸਮੂਹ ਕੋਈ ਤਿਆਰੀ 'ਚ ਬੈਠਾ ਸੀ। ਸਮੂਹ ਦੇ ਮੈਂਬਰਾਂ ਦੇ ਹੱਥਾਂ 'ਚ ਗੰਡਾਸੇ, ਡਾਂਗਾ ਫੜੀਆਂ ਹੋਈਆਂ ਨੇ, ਜੋ ਸਮੂਹ ਵੱਲੋਂ ਨੌਜਵਾਨਾਂ ਨੂੰ ਫਸਾਉਣ ਲਈ ਉਹਨਾਂ ਦੀ ਗੱਡੀ 'ਚ ਰੱਖੇ ਜਾ ਰਹੇ ਹਨ। ਤੁਸੀਂ ਦੇਖੋ ਤਸਵੀਰਾਂ 'ਚ ਬੇਸ਼ਰਮੀ ਦੀ ਹੱਦ। ਸਾਡੇ ਖਿਲਾਫ ਆਵਾਜ਼ ਬੁਲੰਦ ਕਰਨ ਵਾਲੇ ਹਰ ਸ਼ਖਸ ਦਾ ਇਹੋ ਹਾਲ ਹੋਵੇਗਾ, ਸਮੂਹ ਦੇ ਲੋਕ ਕਹਿੰਦੇ ਸੁਣੇ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖੋ ਕਿ ਪੁਲਿਸ ਦੀ ਕੀ ਮਜਬੂਰੀ ਸੀ ਕਿ ਨੌਜਵਾਨਾਂ ਦਾ ਬੁਰਾ ਹਾਲ ਹੋਣ ਤੇ ਵੀ ਪੁਲਿਸ ਥਾਣੇ ਔੜ ਵਿਖੇ ਨੌਜਵਾਨਾਂ ਨੂੰ ਲੈ ਗਈ। ਇਸ ਤੋਂ ਬਾਅਦ ਥਾਣੇ ਵਿੱਚ ਭਾਰੀ ਹੰਗਾਮਾ ਹੋਇਆ, ਜਿਸ ਤੋਂ ਬਾਅਦ ਪੁਲਿਸ ਦੋਨਾਂ ਨੌਜਵਾਨਾਂ ਨੂੰ ਹਸਪਤਾਲ ਲੈ ਗਈ। ਉਧਰ ਦੂਸਰੇ ਪਾਸੇ ਸਮੂਹ ਵੱਲੋਂ ਉਕਤ ਨੌਜਵਾਨਾਂ ਤੇ ਇਹ ਦੋਸ਼ ਲਗਾਏ ਕਿ ਨੌਜਵਾਨਾਂ ਨੇ ਸਮੂਹ ਦੇ ਮੈਂਬਰਾਂ ਦੀ ਗੱਡੀ ਦਾ ਪਿੱਛਾ ਕੀਤਾ ਤੇ ਸ਼ਰਾਬ ਵੀ ਪੀਤੀ ਹੋਈ ਸੀ। ਪਰ ਇੱਥੇ ਇਹ ਦੱਸਣਯੋਗ ਹੈ ਕਿ ਇਹ ਮਾਮਲਾ ਪੁਲਿਸ ਕੋਲ ਜਾਣ ਦੀ ਥਾਂ ਸਿੱਧਾ ਸਮੂਹ ਵੱਲੋਂ ਕਿਉਂ ਆਪਣੇ ਹੱਥਾਂ 'ਚ ਲਿਆ ਗਿਆ। ਦੇਖ ਰਹੇ ਹੋ News Reader Punjab ਲਈ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਇਹ ਵਿਸ਼ੇਸ਼ ਰਿਪੋਰਟ।
ਪੁਲਿਸ ਦਾ ਮੁਲਾਜ਼ਮ ਸਾਨੂੰ ਤੇ ਲੈ ਕੇ ਗਏ ਤੁਸੀਂ, ਸਾਨੂੰ ਉੱਥੋਂ ਲੈ ਕੇ ਆਏ ਤੁਸੀਂ। ਸਰ ਜੀ, ਨਹੀਂ ਸਾਨੂੰ ਮੈਂ ਕਿਹੜਾ ਦਫ਼ਤਰ ਕਿੱਥੋਂ ਲੈ ਗਏ ਸਰ? ਕਿੱਥੋਂ ਲੈ ਕੇ ਆਏ? ਮੈਂ ਮੁਲਾਜ਼ਾ ਕਰਾਉਂਗਾ, ਕਰਾ ਮੇਰਾ ਮੁਲਾਜ਼ਾ। ਇਹ ਤਾਂ ਕੱਢੋ ਤੁਸੀਂ, ਸਾਨੂੰ ਤੋਂ ਲੈ ਕੇ ਨਹੀਂ ਆਏ ਤੁਸੀਂ, ਸਾਨੂੰ ਤੇ ਲੈ ਕੇ ਨਹੀਂ ਆਏ। ਚੁੱਪ ਕਰ ਜਾ।
ਮੈਂ ਤੁਹਾਨੂੰ ਇਹ ਦੱਸਣਾ ਕਿਹੜੀ ਪੁਲਿਸ ਦਾ ਅਸੀਂ ਕਦੋਂ ਗਏ ਉੱਥੇ? ਅਸੀਂ ਕਦੋਂ ਗਏ ਉੱਥੇ? ਮੈਂ ਪੁਲਿਸ ਦਾ ਮੈਂ ਕਦੋਂ ਗਿਆ ਉੱਥੇ? ਜਾ ਕਦੋਂ ਗਿਆ ਉੱਥੇ? ਮੈਂ ਪੁਲਿਸ ਦਾ ਮੁਲਾਜ਼ਾ ਨਹੀਂ ਨਹੀਂ, ਅੰਦਰ ਨਹੀਂ ਜਾਣਾ।
ਨਹੀਂ
ਸਾਨੂੰ ਇੱਥੇ ਲੈ ਕੇ ਗਏ ਤੁਸੀਂ?
ਪੁਲਿਸ ਦਾ ਮੁਲਾਜ਼ਾ
ਸਾਨੂੰ ਇੱਥੇ ਲੈ ਕੇ ਗਏ ਤੁਸੀਂ? ਸਾਨੂੰ ਉੱਥੋਂ ਲੈ ਕੇ ਤੁਸੀਂ ਸਾਨੂੰ ਇੱਥੋਂ ਲੈ ਕੇ ਗਏ ਤੁਸੀਂ?
ਮੈਂ ਕਹਿੰਦਾ ਸਰ ਜੀ, ਕਹਿੰਦਾ ਪੁਲਿਸ ਦਾ ਮੁਲਾਜ਼ਾ
ਵੀਡੀਓ ਕਿੱਥੇ ਦਿਖਾਓ ਸਾਨੂੰ ਉੱਥੋਂ ਲੈ ਕੇ ਆਏ।
ਮੈਂ ਆਪਣੇ ਦਫ਼ਤਰ
ਕਿੱਥੋਂ ਲੈ ਕੇ ਆਏ? ਕਿੱਥੋਂ ਲੈ ਕੇ ਆਏ?
ਮੈਂ ਮੁਲਾਜ਼ਾ ਕਰਾਉਂਗਾ, ਕਰਾ ਮੇਰਾ ਮੁਲਾਜ਼ਾ।
ਸਾਨੂੰ ਲੈ ਕੇ
ਬੰਦੇ ਵਾਲੇ ਬੰਦੇ ਨਹੀਂ ਕਰਦੇ ਤੁਸੀਂ।
ਆਪਣਾ ਮੈਂ ਕਰਾਉ, ਆਜੋ।
ਸਾਰੇ ਕਰਾਉਂਗੇ।
ਕਰਾਓ, ਮੇਰਾ ਕਰਾਓ ਮੁਲਾਜ਼ਾ। ਮੈਂ ਤਾਂ
ਸਾਰੇ ਕਰਾਉਂਗੇ।
ਮੈਂ ਕਰਾਉ, ਮੈਂ ਕਰਾਉ ਆਪਣਾ। ਤੁਸੀਂ ਪਿੱਛੇ ਹੋ ਜਾਓ ਭਾਜੀ, ਪਿੱਛੇ ਨੂੰ ਹੋ ਜਾਓ। ਬੈਠ ਮੈਂ ਦੱਸਦਾ ਮੁਲਾਜ਼ਾ ਕਿੱਦਾਂ ਹੁੰਦਾ।
ਕਿੱਥੋਂ ਲੈ ਕੇ ਆਏ ਤੁਸੀਂ?
ਬੈਠ
ਜਾਂ ਸਾਰੇ ਕਰੂਗੇ ਫਿਰ। ਨਜਾਇਜ਼ ਧੱਕਾ ਤੁਹਾਨੂੰ ਹੋਇਆ, ਨਜਾਇਜ਼ ਧੱਕਾ। ਵੀਡੀਓ ਬਣਾਓ ਸਾਡੀ ਅੱਜ। ਅਸੀਂ ਸ਼ਰੇਆਮ ਖੜ ਕੇ ਸਾਡਾ ਨਜਾਇਜ਼ ਧੱਕਾ ਹੋ ਰਿਹਾ।
ਬਿਲਕੁਲ ਵੀਡੀਓ ਬਣਦੀ।
ਉਹ ਤੂੰ ਬਹਿ ਜਾ ਆਰਾਮ ਨਾਲ। ਨਜਾਇਜ਼ ਧੱਕਾ
ਵੇਚਦੇ ਆ ਉਹ ਭੈਣ ਚੋ, ਇੱਥੇ ਸਾਨੂੰ ਜੇਲਾਂ ਹੁੰਦੀਆਂ, ਸਾਡੇ ਤੇ ਪੈਸੇ ਹੁੰਦੇ ਆ, ਉਹ ਸਾਡੀ ਨਜਾਇਜ਼ ਆ।
ਸਾਡੇ ਖਿਲਾਫ ਦੱਸੋ ਕੀ ਆ? ਅਸੀਂ ਕਿਹਨੂੰ ਮਾੜਾ ਚੰਗਾ ਬੋਲਿਆ? ਅਸੀਂ ਮਾੜਾ ਚੰਗਾ ਕਿਹਨੂੰ ਬੋਲਿਆ? ਏਦਾਂ ਨਹੀਂ, ਅਸੀਂ ਮਾੜਾ ਚੰਗਾ ਬੋਲਿਆ ਕਿਹਨੂੰ ਆ?
ਮੇਰੇ ਘਰ ਦੇ ਟੀਕਿਆਂ ਦੇ ਪਰਚੇ ਆਏ ਤੇ ਪਿਸਤੌਲ ਤੇ ਆ।
ਕਿਹੜੇ ਪਰਚੇ?
ਸਾਡੇ ਘਰ ਦੇ ਹੈ ਨਹੀਂ ਗੇ, ਤੁਸੀਂ ਤਾਂ ਸੋਫੀ ਬੈਠੇ ਆ, ਸਾਡੇ ਘਰ ਦਾ ਹੈ। ਇੱਕ ਮਿੰਟ ਜੀ, ਤਾਂ ਬਾਹਰ ਤਾਂ ਤੂੰ ਆ ਵੇਖਦਾ ਧੱਕਾ ਹੋਣਾ
ਇਹ ਕਹਿ ਕੇ ਆਏ ਵੀ ਲੋਕਾਂ ਦੀ ਧੀਆਂ ਭੈਣਾਂ ਦੇ ਘਰ ਜਾਓ। ਇਹ ਕਹਿ ਕੇ ਆਏ ਤੁਸੀਂ।
ਭਾਜੀ, ਸਾਨੂੰ ਗਾਲਾਂ ਕੱਢੀ ਜਾਂਦਾ ਯਾਰ, ਸਾਨੂੰ ਅਸੀਂ ਕੀ ਵਿਗਾੜਿਆ? ਥਾਣੇ ਦੇ ਵਿੱਚ ਕਹਿੰਦਾ ਵੀ ਮੁਲਾਜ਼ਾ ਕਰਾਓ। ਮੈਂ ਕਰਾਉਂਗਾ ਮੁਲਾਜ਼ਾ, ਮੈਂ ਮੈਂ ਕਰਾਉਂਗਾ ਮੁਲਾਜ਼ਾ।
ਤੁਹਾਨੂੰ ਕਦੋਂ ਗੱਲ ਕੱਢੀ? ਇੱਕ ਤੁਹਾਨੂੰ ਇਹ ਕਦੋਂ ਗੱਲ ਕੱਢੀ?
ਫੜ ਮੈਂ ਦੱਸਦਾ
ਤੁਹਾਨੂੰ ਕਦੋਂ ਗੱਲ ਕੱਢੀ?
ਮੇਰੀ ਗੱਲ ਸੁਣੋ ਸਾਰੇ ਭਾਜੀ, ਇਹਨੂੰ ਪਿਆਰ ਨਾਲ ਬਿਠਾ ਲਓ।
ਠੀਕ ਆ ਜੀ, ਤੁਹਾਨੂੰ ਗਾਲ ਤਾਂ ਨਹੀਂ ਕੱਢੀ? ਤੁਹਾਨੂੰ ਗਾਲ ਤਾਂ ਨਹੀਂ ਕੱਢੀ? ਤੁਹਾਨੂੰ ਕੋਈ ਨਜਾਇਜ਼ ਤਾਂ ਨਹੀਂ ਗੱਲ ਕੀਤੀ। ਅਸੀਂ ਮੰਨਿਆ ਸੀ।
ਉਹ ਏਦਾਂ ਨਹੀਂ।
ਬਹਿ ਜਾ ਪ੍ਰਿੰਸ, ਬਹਿ ਜਾ,
ਕੋਈ ਨਹੀਂ, ਬਹਿ ਜਾ।
ਚੱਲਦਾ
ਮੈਂ ਵੀ ਨਾਲੇ ਕਰਾਊ। ਠੀਕ ਹੈ, ਮੈਂ ਚੀਜ਼ ਟੋਲਰੇਟ ਨਹੀਂ ਕਰ ਸਕਦਾ। ਜੇ ਤੁਸੀਂ ਕਹਿੰਦੇ ਹੋ ਵੀ ਜੇ ਇੱਕ ਮਿੰਟ, ਇੱਕ ਮਿੰਟ, ਜੇ ਤੂੰ ਇਹ
ਨਹੀਂ ਨਹੀਂ
ਜਾਣਦੇ ਜਾਣਦੇ ਭਾਜੀ, ਜਾਣਦੇ ਜਾਣਦੇ ਭਾਜੀ।
ਵੈਸੇ ਸਾਧ ਬਣਿਆ ਹੈ। ਸਾਧ ਦਾ ਪਿੱਛਾ ਕਰਨਾ।
ਦੇਖ ਲਓ, ਸੈਸੀ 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 ਤੁਹਾਡੀ ਬਾਗ ਹੋਏ ਹੋ ਤੁਸੀਂ। ਸਾਡੇ ਘਰੇ ਹਮਲਾ ਕੀਤਾ, ਅਸੀਂ ਕਿਤੇ ਫੁੱਦੂ ਤੋੜੋ, ਅਸੀਂ ਸਾਡੇ ਘਰੇ ਹੋਏ ਜੇ ਸਾਡੇ ਨਹੀਂ ਬਾਕੀ
ਅਸੀਂ ਲੋਕਾਂ ਦੇ ਹਮਲਾ ਕਰਨ ਜਾਈਏ ਧੀਆਂ ਭੈਣਾਂ ਦੇ ਘਰ, ਸ਼ਰਾਬ ਪੀ ਕੇ ਸਾਡੇ ਮੁੰਡੇ ਜਾਣ, ਇਹ ਕਿਤੇ ਵੀ ਲਵੇ ਲੋਕਾਂ ਦੇ ਚਿੱਟੇ ਦੇ ਪਰਚੇ ਪੈ
ਵੀਡੀਓ ਬਣਾ ਕੇ ਲੋਕੀ ਕਮੈਂਟ ਦਊਗੇ।
ਅਸੀਂ ਆਪਣੇ ਘਰ ਜਾ ਕੇ
ਇੰਨਾ ਕੋਆਪਰੇਟ ਕਰਦੇ ਭਾਜੀ ਅੱਗੇ। ਵਾਹ, ਮੈਂ ਉਹ ਪਰਸੋਂ ਨਹੀਂ ਪਾਈ ਜਿਹੜਾ ਮੁੰਡਾ ਡਿੱਗਿਆ ਸੀ। ਬਾਅਦ ਮੈਂ ਤਾਂ ਜਲੂਸ ਨਿਕਲ ਜਾਣਾ ਤੁਹਾਡਾ, ਜਲੂਸ ਨਿਕਲ ਜਾਣਾ। ਮੈਂ ਪਾਈ ਨਹੀਂ।
ਸ਼ਰਾਬ ਪੀ ਕੇ ਘਰ
ਸਾਡੇ ਘਰ।